ਵੀਡੀਓ ਹਰ ਸਿੱਖ ਪ੍ਰਚਾਰਕ, ਜ਼ਰੂਰਤਮੰਦ ਸਿੱਖ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਅਫੋਰਡ ਨਹੀਂ ਕਰ ਸਕਦਾ, ਲੇਕਿਨ ਪ੍ਰਾਈਵੇਟ ਸਕੂਲਾਂ ਦੀ ਚਮਕ ਦਮਕ, ਦਿਖਾਵੇ ਦੀ ਵਜ੍ਹਾ ਕਰਕੇ ਉਹਦੇ 'ਚ ਆਪਣੇ ਬੱਚੇ ਪੜ੍ਹਾਉਣਾ ਚਾਹੁੰਦਾ ਹੈ, ਇਹ ਮੇਰੀ ਹੱਥ ਬੰਨ੍ਹ ਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਪਲੀਜ਼ ਪ੍ਰਾਈਵੇਟ ਸਕੂਲਾਂ ਦਾ ਖਹਿੜਾ ਛੱਡ ਦਿਓ। ਜੇਕਰ ਤੁਹਾਡੇ ਕੋਲ ਸਰਮਾਇਆ ਨਹੀਂ ਹੈ, ਪ੍ਰਾਈਵੇਟ ਸਕੂਲ ਦੀ ਬਜਾਏ ਗਵਰਨਮੈਂਟ ਸਕੂਲ ਜਾਂ ਖਾਲਸਾ ਗਵਰਨਮੈਂਟ ਏਡਿਡ ਸਕੂਲਾਂ 'ਚ ਫ੍ਰੀ ਪੜ੍ਹਾਓ ਆਪਣੇ ਬੱਚੇ। ਇਹ ਸਿੱਖਾਂ ਨੂੰ ਖਾਸ ਤੌਰ ਤੇ, ਕਿਉਂਕਿ ਅਸੀਂ ਦਿਖਾਵੇ ਦੇ ਨਾਲ ਬਹੁਤ ਜ਼ਿਆਦਾ ਜੁੜੇ ਹਾਂ, ਨਗਰ ਕੀਰਤਨਾਂ ਦੇ ਲੰਗਰ ਅਸੀਂ ਜਾਣਦੇ ਹੀ ਹਾਂ। ਤੁਹਾਡਾ ਬੱਚਾ ਜੇਕਰ ਸਹੀ ਹੋਣਹਾਰ ਹੈ, ਪੜ੍ਹਾਈ ਤੇ ਹੈ, ਤੁਸੀਂ ਉਹਦੀ ਪੜ੍ਹਾਈ ਤੇ ਨਾਲ ਬਹਿ ਕੇ ਫੋਕਸ ਕਰ ਰਹੇ ਹੋ ਤੇ ਉਹ ਬਹੁਤ ਕੁਝ ਬਣ ਸਕਦਾ ਜੇ। ਬ੍ਰਾਂਡਡ ਸਕੂਲ ਨੇ ਤੁਹਾਨੂੰ ਨਹੀਂ ਕੁਝ ਦੇਣਾ। ਮੈਂ ਫਿਰ ਦੁਬਾਰਾ ਦੁਹਰਾ ਦਿਆਂ, ਤੁਹਾਡੇ ਕੋਲ ਪੈਸਾ ਹੈ ਤੇ ਤੁਸੀਂ ਜਿੱਥੇ ਮਰਜ਼ੀ ਪੜ੍ਹਾਓ, ਜੇਕਰ ਪੈਸਾ ਨਹੀਂ ਹੈ ਤੇ ਪਲੀਜ਼ ਨਾ ਪੜ੍ਹਾਓ ਪ੍ਰਾਈਵੇਟ ਸਕੂਲਾਂ ਦੇ ਵਿੱਚ। ਸਕੂਲ 'ਚ ਪੜ੍ਹਾਉਣ ਵਾਸਤੇ ਕਿੰਨੀ ਜਦੋਜਹਿਦ ਕਰ ਰਹੇ ਨੇ, ਇਹ ਤੁਸੀਂ ਉਹਦਾ ਸਾਈਕੋਲੋਜੀਕਲੀ ਉਹਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਟਰਾਮਾ ਦੇ ਰਹੇ ਹੋ। ਤੁਸੀਂ ਉਹਨੂੰ ਕੋਈ ਬਹੁਤ ਹੋਣਹਾਰ ਜਾਂ ਕਮਾਲ ਦੀ ਚੀਜ਼ ਵਾਲੇ ਪਾਸੇ ਪ੍ਰੇਰਿਤ ਨਹੀਂ ਕਰ ਰਹੇ। ਤੇ ਜੇਕਰ ਤੁਸੀਂ ਸਿਰਫ ਪੜ੍ਹਾਈ ਤੇ ਫੋਕਸ ਕਰੋਗੇ, ਫ੍ਰੀ ਪੜ੍ਹਾਓਗੇ, ਉਹ ਜਿੰਨਾ ਵੀ ਪੈਸਾ ਤੁਸੀਂ ਬਚਾ ਸਕੋ, ਬਾਰ੍ਹਵੀਂ ਤੋਂ ਬਾਅਦ ਉਹ ਪੈਸਾ ਜੁੜਿਆ ਹੋਈ ਪ੍ਰੋਫੈਸ਼ਨਲ ਕੋਰਸ ਕਰਨਾ ਚਾਹੇ, ਹੁਨਰਮੰਦ ਕੋਰਸ ਕਰਨਾ ਚਾਹੇ। ਦਿਖਾਵਟੇ ਦੀ ਜ਼ਿੰਦਗੀ ਕਿ ਮੇਰਾ ਬੱਚਾ ਇੱਕ ਬੱਸ 'ਚ ਬਹਿ ਕੇ ਤੇ ਇੱਕ ਪ੍ਰਾਈਵੇਟ ਸਕੂਲ 'ਚ ਜਾਂਦਾ ਹੈ, ਇਹ ਸਿੱਖਾਂ ਨੂੰ ਪਲੀਜ਼ ਇੱਥੋਂ ਨਿਜਾਤ ਲੈਣੀ।